ਸੋਸ਼ਲ ਮੀਡੀਆ ਦੇ ਉੱਤੇ ਹਨੇਰੀ ਆਈ ਪਈ ਆ ਕਮਲ ਕੌਰ ਜਾਂ ਕਹਿ ਲਈਏ ਵੀ ਭਾਈ ਕੰਚਨ ਕੁਮਾਰੀ, ਉਹਦੀ ਮੌਤ ਤੋਂ ਬਾਅਦ ਜਾਂ ਕਹਿ ਲਈਏ ਉਹਦੇ ਕਤਲ ਤੋਂ ਬਾਅਦ ਜਾਂ ਕਹਿ ਲਈਏ ਉਹਦੀ ਲਾਸ਼ ਮਿਲਣ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਇਹੋ ਜਿਹੀ ਪ੍ਰਤੀਕਿਰਿਆ ਆਉਣੀ ਕੁਦਰਤੀ ਸੀ, ਜਿਹੜੀ ਕਿ ਆ ਵੀ ਰਹੀ ਆ। ਪਿਛਲੇ ਕਈ ਘੰਟਿਆਂ ਤੋਂ ਕਈ ਲੋਕ ਇਹ ਗੱਲ ਕਹਿ ਰਹੇ ਆ ਵੀ ਜਿਹੜੇ ਇਹੋ ਜਿਹਾ ਗੰਦ ਪਾਉਂਦੇ ਹੋਣ ਆਪਣੀਆਂ ਰੀਲਾਂ ਦੇ ਰਾਹੀਂ, ਉਹਨਾਂ ਦੇ ਨਾਲ ਇਵੇਂ ਹੀ ਹੋਣਾ ਚਾਹੀਦਾ। ਕਈ ਲੋਕ ਇਹ ਵੀ ਗੱਲ ਕਹਿੰਦੇ ਵੀ ਭਾਈ ਗੰਦ ਪਾਉਂਦੇ ਆ, ਇਹਨਾਂ ਨੂੰ ਸੁਧਾਰਨ ਦਾ ਮੌਕਾ ਹੋਰ ਹੋਣਾ ਚਾਹੀਦਾ, ਸੁਧਰਨ ਦਾ ਮੌਕਾ ਦੇਣਾ ਚਾਹੀਦਾ, ਪਰ ਕਿਸੇ ਨੂੰ ਮਾਰ ਦੇਣਾ ਇਹ ਕਿਸੇ ਮਸਲੇ ਦਾ ਹੱਲ ਨਹੀਂ। ਵਿਚਾਰ ਸਭ ਦੇ ਆਪੋ ਆਪਣੇ ਆ, ਅਸੀਂ ਕਿਸੇ ਦੇ ਵਿਚਾਰਾਂ ਦੇ ਉੱਤੇ ਟਿੱਪਣੀ ਨਹੀਂ ਕਰਦੇ। ਪਰ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਸਾਡੇ ਪੰਜਾਬੀ ਸਮਾਜ ਦੇ ਵਿੱਚ ਗੰਦ ਪਾਉਣ ਵਾਲਿਆਂ ਦੀ ਵੀ ਕਮੀ ਨਹੀਂ। ਇਹ ਇੱਕ ਤਾਂ ਚਲੋ ਹੋ ਗਈ ਜੀ ਕੰਚਨ ਕੁਮਾਰੀ ਜਾਂ ਕਮਲ ਕੌਰ ਹੋ ਗਈ, ਪਰ ਕਈ ਪੰਜਾਬਣ ਕੁੜੀਆਂ ਹੋਰ ਵੀ ਐਸੀਆਂ ਜਿਹੜੀਆਂ ਕਿ ਫੋਲੋਅਰਸ ਦੇ ਚੱਕਰ ਦੇ ਵਿੱਚ ਅੱਜ ਕੱਲ੍ਹ ਲੀੜੇ ਲਾਹ ਲਾਹ ਕੇ ਦਿਖਾਉਂਦੀਆਂ, ਕਈ ਗੰਦੀਆਂ ਗੱਲਾਂ ਕਰਦੀਆਂ, ਅਸ਼ਲੀਲ ਗੱਲਾਂ ਕਰਦੀਆਂ, ਅਸ਼ਲੀਲ ਹਰਕਤਾਂ ਕਰਦੀਆਂ। ਉਹਨਾਂ ਨੂੰ ਉਹਨਾਂ ਦੇ ਘਰ ਦੇ ਵੀ ਨਹੀਂ ਰੋਕਦੇ, ਉਹਨਾਂ ਨੂੰ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਨਹੀਂ ਟੋਕਦੇ, ਜਿਹੋ ਜਿਹੇ ਮਰਨ ਵਾਲੇ ਉਹੋ ਜਿਹੇ ਫੂਕਣ ਵਾਲੇ। ਤੇ ਮੈਨੂੰ ਸਭ ਤੋਂ ਵੱਧ ਹੈਰਾਨੀ ਉਹਨਾਂ ਪੰਜਾਬੀਆਂ ਦੇ ਉੱਤੇ ਹੁੰਦੀ ਆ ਜਿਹੜੇ ਇਹਨਾਂ ਲੋਕਾਂ ਵਾਸਤੇ ਸਮਾਂ ਕੱਢਦੇ ਆ, ਜਿਹੜੇ ਇਹਨਾਂ ਨੂੰ ਦੇਖਦੇ ਆ, ਜਿਹੜੇ ਇਹਨਾਂ ਨੂੰ ਵੀ ਫੋਲੋ ਕਰਦੇ ਆ। ਜੇ ਅੱਜ ਗੰਦੀਆਂ ਗੱਲਾਂ ਕਰਨ ਵਾਲੀ ਦੇ 3 ਲੱਖ ਤੋਂ ਵੱਧ ਫੋਲੋਅਰ ਆ, ਮਤਲਬ ਇਹ ਹੈ ਜੀ ਕਿ ਪੰਜਾਬੀ ਸਮਾਜ ਦੇ ਵਿੱਚ 3 ਲੱਖ ਊਤ ਤਾਂ ਫਿਰਦਾ ਹੀ ਆ ਨਾ। ਇਸ ਵੇਲੇ 3 ਲੱਖ ਤੋਂ ਵੱਧ ਊਤ ਫਿਰਦਾ, ਜਿਹੜਾ ਕਿ ਉਹਨੂੰ ਵੀ ਪਸੰਦ ਕਰ ਲਿਆ, ਉਹਦੀਆਂ ਗੱਲਾਂ ਦੇ ਵਿੱਚੋਂ ਸਵਾਦ ਲੈ ਲਿਆ, ਉਹ ਗੰਦ ਮੂੰਹ ਦੇ ਵਿੱਚੋਂ ਕੱਢ ਰਹੀ ਆ, ਉਹਦਾ ਵੀ ਸਵਾਦ ਲੈ ਲਿਆ। ਮਤਲਬ ਆਪਾਂ ਵੀ ਸਾਰੇ ਇੱਕੋ ਜਿਹੇ ਨਹੀਂ ਆ। ਹੁਣ ਕਈ ਲੋਕ ਹੋਰ ਗੱਲਾਂ ਕਹਿੰਦੇ ਆ, ਉਹ ਕਹਿੰਦੇ ਜੀ ਇਹਨੇ ਸਾਜ਼ਿਸ਼ ਦੇ ਤਹਿਤ ਕਮਲ ਕੌਰ ਨਾਂ ਰੱਖਿਆ, ਉਹਦਾ ਤਾਂ ਇਹ ਕੰਚਨ ਕੁਮਾਰੀ ਆ। ਕੋਈ ਕਹਿੰਦਾ ਜੀ ਇਹ ਕੰਚਨ ਤਿਵਾੜੀ ਆ। ਇਹਨੇ ਪੰਜਾਬੀਆਂ ਨੂੰ ਜਾਂ ਪੰਜਾਬਣਾਂ ਨੂੰ ਬਰਬਾਦ ਕਰਨ ਵਾਸਤੇ ਜਾਂ ਬਦਨਾਮ ਕਰਨ ਵਾਸਤੇ ਆਹ ਕੁਝ ਕੀਤਾ। ਮੈਂ ਇਸ ਗੱਲ ਦੇ ਨਾਲ ਸਹਿਮਤ ਨਹੀਂ ਆ। ਚਲੋ ਉਹਨੇ ਤਾਂ ਮੰਨ ਲਓ 1 ਮਿੰਟ ਵਾਸਤੇ ਸਾਜ਼ਿਸ਼ ਰਚ ਲਈ, ਉਹ ਜਿਹੜੀ ਕੰਚਨ ਕੁਮਾਰੀ ਤੋਂ ਬਣ ਗਈ ਜੀ ਕਮਲ ਕੌਰ। ਤੇ ਪਰ ਭਾਈ ਜਿਹੜੇ ਅੱਜ ਕੱਲ੍ਹ ਆਪਾਂ ਸੋਸ਼ਲ ਮੀਡੀਆ ਤੇ ਵੇਖਦੇ ਹਾਂ, ਇੰਸਟਾਗ੍ਰਾਮ ਦੇ ਉੱਤੇ, ਫੇਸਬੁੱਕ ਦੇ ਉੱਤੇ, ਤੇ ਉਹ ਕਿਹੜਾ ਸਾਰੇ ਜਿਹੜੇ ਲੋਕ ਪੰਜਾਬੀ ਆ ਉਹ ਸਿਆਣੀਆਂ ਗੱਲਾਂ ਹੀ ਕਰਦੇ ਆ? ਇਹੋ ਜਿਹੇ ਮੁੰਡਿਆਂ ਦੀ ਵੀ ਕਮੀ ਨਹੀਂ, ਇਹੋ ਜਿਹੇ ਮਰਦਾਂ ਦੀ ਵੀ ਕਮੀ ਨਹੀਂ ਪੰਜਾਬੀਆਂ ਦੀ, ਜਿਹੜੇ ਕਿ ਗੁਰੂਆਂ ਦੀ ਤਸਵੀਰ ਲਾ ਕੇ ਗੰਦ ਬਕਦੇ ਆ, ਜਿਹੜੇ ਕਿ ਸਾਧਾਂ ਸੰਤਾਂ ਦੀਆਂ ਫੋਟੋਆਂ ਲਾ ਕੇ ਗੰਦ ਬਕਦੇ ਆ, ਜਿਹੜੇ ਕਿ ਡੇਰੇਦਾਰਾਂ ਦੀਆਂ ਫੋਟੋਆਂ ਲਾ ਕੇ ਗੰਦ ਬਕਦੇ ਆ, ਜਿਹੜੇ ਕਿ ਸ਼ਹੀਦਾਂ ਦੀਆਂ ਫੋਟੋਆਂ ਲਾ ਕੇ ਗੰਦ ਬਕਦੇ ਆ। ਉਹਨਾਂ ਨੂੰ ਆਪਾਂ ਕੀ ਕਹੀਏ ਵੀ ਭਾਈ ਇਹ ਵੀ ਸਾਜ਼ਿਸ਼ ਦੇ ਤਹਿਤ ਹੀ ਸਾਰਾ ਕੁਝ ਕਰ ਰਹੇ ਆ? ਮਤਲਬ ਇਹ ਹੈ ਜੀ ਕਿ ਗੰਦੀ ਸੋਚ ਵਾਲੇ ਲੋਕ ਕਿਸੇ ਵੀ ਸਮਾਜ 'ਚ ਹੋ ਸਕਦੇ ਆ, ਉਹ ਪੰਜਾਬ ਦੇ ਵਿੱਚ ਵੀ ਹੋ ਸਕਦੇ ਆ, ਬਿਹਾਰ ਦੇ ਵਿੱਚ ਵੀ, ਯੂਪੀ ਦੇ ਵਿੱਚ ਵੀ, ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਹੋ ਸਕਦੇ। ਪਰ ਮਾੜੇ ਕੰਮ ਦਾ ਨਤੀਜਾ ਮਾੜਾ ਹੁੰਦਾ, ਗੱਲ ਇਹ ਹੁਣ ਪੱਲੇ ਬੰਨ੍ਹਣੀ ਚਾਹੀਦੀ ਆ। ਹਾਲਾਂਕਿ ਉਹਦੀ ਮੌਤ ਹੋਈ, ਸਾਨੂੰ ਇਸ ਗੱਲ ਦੇ ਉੱਤੇ ਕੋਈ ਚਾਅ ਨਹੀਂਗਾ, ਸਾਨੂੰ ਇਸ ਗੱਲ ਦੇ ਉੱਤੇ ਦੁੱਖ ਆ ਵੀ ਭਾਈ ਬੰਦਾ ਬੰਦੇ ਨੂੰ ਨਾ ਮਾਰੇ, ਗੱਲ ਸਿਰਫ ਇੰਨੀ ਆ। ਤੇ ਕੋਈ ਵੀ ਬੰਦਾ ਗੰਦ ਨਾ ਪਾਵੇ ਤੇ ਆਪਣੇ ਹਿੱਸੇ ਦੇ ਵਿੱਚ ਆਉਂਦੀਆਂ ਜ਼ਿੰਮੇਵਾਰੀਆਂ ਨਿਭਾਵੇ, ਇਹ ਵੀ ਜ਼ਰੂਰੀ ਆ। ਪਰ ਮੇਰੇ ਕੋਲੇ ਨਾ ਅੱਜ ਤੱਕ ਸਿਰਫ ਤੇ ਸਿਰਫ ਇਹਦੀਆਂ ਚਾਰ ਪੰਜ ਰੀਲਾਂ ਆਈਆਂ ਸੀ, ਮੈਂ ਕਦੇ ਵੇਂਹਦਾ ਨਹੀਂਗਾ। ਵੈਸੇ ਵੀ ਮੈਂ ਇੰਸਟਾਗ੍ਰਾਮ ਜਾਂ ਬਹੁਤੀਆਂ ਚੀਜ਼ਾਂ ਬਹੁਤ ਘੱਟ ਦੇਖਦਾ, ਕਿਉਂਕਿ ਜੇ ਰੀਲਾਂ ਵੇਖਣ ਲੱਗ ਜਾਈਏ ਤਾਂ ਵਕਤ ਬਹੁਤ ਬਰਬਾਦ ਹੁੰਦਾ ਤੇ ਆਪਦਾ ਕੋਈ ਕੰਮ ਨਹੀਂ ਹੁੰਦਾ ਤੇ ਵਿੱਚੋਂ ਕੁਝ ਵੀ ਨਹੀਂ ਨਿਕਲਦਾ।
ਪਰ ਮੈਨੂੰ ਤਿੰਨ ਚਾਰ ਸਾਥੀਆਂ ਨੇ ਇਹਨਾਂ ਦੀਆਂ ਸਮੇਂ-ਸਮੇਂ ਦੇ ਉੱਤੇ ਇਹਦੀਆਂ ਰੀਲਾਂ ਭੇਜੀਆਂ ਸੀ, ਇਹ ਗੰਦ ਬਕੀ ਜਾਂਦੀ ਸੀ। ਮੈਂ ਇਹਨੂੰ ਇਹ ਸੋਚਿਆ ਵੀ ਭਾਈ ਮੈਂ ਦੇਖਣਾ ਹੀ ਨਹੀਂ ਕਦੇ, ਇਹਨਾਂ ਦੇ ਉੱਤੇ ਵਕਤ ਜ਼ਾਇਆ ਕਿਉਂ ਕਰਨਾ। ਪਰ ਭਾਈ ਸਾਡੇ ਪੰਜਾਬੀ ਹੀ ਵਕਤ ਜ਼ਾਇਆ ਕਰਦੇ ਆ, ਕਿਸੇ ਹੋਰ ਨੇ ਐਉਂ ਥੋੜ੍ਹੀ ਆ ਵੀ ਉਹ ਕਮਲ ਕੌਰ ਰੀਲਾਂ ਪਾ ਰਹੀ ਆ ਤੇ ਦੇਖ ਰਹੇ ਉਹਨੂੰ ਦੱਖਣੀ ਅਫਰੀਕਾ ਦੇ ਲੋਕ। ਇਹ ਵੀ ਨਹੀਂ ਵੀ ਭਾਈ ਇੱਥੇ ਫਲਾਣੀ ਆ ਜਿਹੜੀ ਮੀਤੀ ਕਲੇਰ ਜਾਂ ਕੋਈ ਹੋਰ ਆਪਦੀਆਂ ਰੀਲਾਂ ਪਾ ਰਹੀ ਆ, ਕੋਈ ਗੰਦੀਆਂ ਮੰਦੀਆਂ ਗੱਲਾਂ ਕਰ ਰਹੀ ਆ ਤੇ ਦੇਖ ਰਹੇ ਆ ਭਾਈ ਉਹਨੂੰ ਕੋਈ ਹੋਰ ਯੁਗਾਂਡਾ ਦੇ ਲੋਕ ਦੇਖਦੇ ਜਾਂ ਕੋਈ ਹੋਰ ਕਹਿ ਦਈਏ ਵੀ ਭਾਈ ਇਹਨੂੰ ਫਿਲਪੀਨੇ ਲੋਕ ਦੇਖ ਰਹੇ ਆ, ਇੱਦਾਂ ਤਾਂ ਨਹੀਂ ਆ। ਹੈ ਤਾਂ ਉਹ ਪੰਜਾਬੀ ਵੇਖਣ ਵਾਲੇ ਨਾ, ਬਹੁ ਗਿਣਤੀ ਤਾਂ ਪੰਜਾਬੀ ਹੀ ਆ। ਮਤਲਬ ਇਹ ਜੀ ਕਿ ਊਤ ਕਿਤੇ ਵੀ ਹੋ ਸਕਦੇ ਆ, ਊਤਾਂ ਦੀ ਕੋਈ ਵੱਖਰੀ ਰਾਜਧਾਨੀ ਨਹੀਂ ਹੁੰਦੀ, ਊਤ ਸਾਡੇ ਵਿੱਚੋਂ ਹੀ ਕਈ ਹੁੰਦੇ ਆ, ਕਿਸੇ ਵੀ ਭਾਈਚਾਰੇ ਦੇ ਵਿੱਚੋਂ ਹੋ ਸਕਦੇ ਆ। ਹੁਣ ਇਹਦੀ ਲਾਸ਼ ਜਿਹੜੀ ਮਿਲੀ ਆ ਇਹ ਕਮਲ ਕੌਰ ਦੀ, ਇਹ ਪੁਲਿਸ ਦੀ ਪੜਤਾਲ ਦਾ ਵਿਸ਼ਾ, ਪੁਲਿਸ ਕੀ ਵਿੱਚੋਂ ਖੋਜ ਕੱਢ ਕੇ ਲਿਆਉਂਦੀ ਆ ਇਹ ਸਮਾਂ ਦੱਸੂਗਾ। ਪੁਲਿਸ ਨੂੰ ਕਿਹੜੇ ਕਿਹੜੇ ਸਬੂਤ ਮਿਲਦੇ ਆ ਇਹ ਵਕਤ ਦੱਸੂਗਾ। ਪੁਲਿਸ ਹੋ ਸਕਦਾ ਕਾਤਲਾਂ ਤੱਕ ਪਹੁੰਚੇ, ਹੋ ਸਕਦਾ ਵੀ ਭਾਈ ਕੋਈ ਕਿਸੇ ਚੀਜ਼ ਦੀ ਖਾਧੀ ਪੀਤੀ ਚੀਜ਼ ਦੀ ਵਾਧ ਘਾਟ ਦੇ ਵਿੱਚ ਇਹਦੀ ਮੌਤ ਹੋਈ ਹੋਵੇ, ਕਿਉਂਕਿ 2-3 ਦਿਨ ਪੁਰਾਣੀ ਲਾਸ਼ ਆ, ਇਹ ਗੱਲ ਕਹੀ ਜਾ ਰਹੀ ਆ ਪੁਲਿਸ ਅਧਿਕਾਰੀਆਂ ਦੇ ਵੱਲੋਂ। ਪਰ ਸਾਡੇ ਵਾਸਤੇ ਇਹ ਇੱਕ ਸਬਕ ਆ। ਸਬਕ ਇਹ ਆ ਕਿ ਜ਼ਿੰਦਗੀ ਦੇ ਵਿੱਚ ਸਭ ਕੁਝ ਫੋਲੋਅਰਸ ਨਹੀਂ ਹੁੰਦੇ। ਤੁਸੀਂ ਕਿਸੇ ਨੂੰ ਫੋਲੋ ਜਦੋਂ ਕਰਦੇ ਆ, ਇਹਦਾ ਮਤਲਬ ਇਹ ਆ ਕਿ ਮੈਂ ਤੁਹਾਡਾ ਸ਼ੁਭ ਚਿੰਤਕ ਆ, ਮੈਂ ਤੇਰਾ ਫੈਨ ਆ। ਤੁਸੀਂ ਫਿਰ ਫੈਨ ਕਿਹਦੇ ਹੋ, ਇਹ ਤੁਹਾਡੀ ਮੱਤ ਦੇ ਉੱਤੇ ਨਿਰਭਰ ਕਰਦੀ ਗੱਲ ਵੀ ਆ। ਫੋਲੋਅਰ ਲੈਣ ਦੇ ਵਾਸਤੇ ਲੋਕ ਅੱਜ ਕੱਲ੍ਹ ਲੀੜੇ ਲਾਹ ਰਹੇ ਆ। ਪਿਓ ਆ ਜਿਹੜੇ ਉਹ ਆਪਦੇ ਹੱਥ ਦੇ ਵਿੱਚ ਮੋਬਾਈਲ ਫੜ ਕੇ ਧੀ ਦੀ ਅੱਧੇ ਕੱਪੜਿਆਂ ਵਾਲੀ ਵੀਡੀਓ ਬਣਾ ਰਹੇ ਆ। ਭਰਾ ਜਿਹੜਾ ਉਹ ਆਪਦੀ ਭੈਣ ਦੀ ਵੀਡੀਓ ਬਣਾਉਣ ਵਾਸਤੇ ਸਾਥ ਦੇ ਰਿਹਾ ਵੀ ਭੈਣ ਗੰਦੀਆਂ ਗੱਲਾਂ ਕਰਕੇ ਫੋਲੋਅਰ ਬਹੁਤ ਖਿੱਚ ਕੇ ਲਿਆਉਂਦੀ ਆ, ਭੈਣ ਮੇਰੀ ਹਿੱਟ ਆ। ਅੱਜ ਕੱਲ੍ਹ ਤਾਂ ਪਤੀ ਆਪਦੀਆਂ ਪਤਨੀਆਂ ਦੀਆਂ ਵੀਡੀਓ ਬਣਾ ਬਣਾ ਕੇ ਪਾਉਂਦੇ ਆ, ਤੇ ਕਈ ਬੰਦੇ ਵੀ ਐਸੇ ਆ ਜਿਹਦੇ ਵਿੱਚ ਨਾ ਭੈਣ ਰੋਕਦੀ ਆ, ਨਾ ਮਾਂ ਰੋਕਦੀ ਆ, ਨਾ ਭਰਜਾਈ ਰੋਕਦੀ ਆ, ਨਾ ਚਾਚੀ ਤਾਈ ਰੋਕਦੀ ਆ। ਮਤਲਬ ਇਸ ਵੇਲੇ ਬੇੜਾ ਗਰਕ ਹੋਈ ਜਾਂਦਾ। ਤੁਸੀਂ ਕਿਹੜੀ ਥਾਂ ਤੇ ਖੜ੍ਹੇ ਹੋ, ਆਪਦੇ ਬਾਰੇ ਜ਼ਿੰਮੇਵਾਰੀ ਲੈਣੀ ਬਣਦੀ ਆ। ਆਪਾਂ ਦੂਜੇ ਨੂੰ ਗਾਲਾਂ ਕੱਢ ਦਿੰਦੇ ਆ, ਉਹ ਮਾੜਾ ਹੈ, ਉਹ ਮਾੜਾ ਹੈ। ਇਸੇ ਸੋਸ਼ਲ ਮੀਡੀਆ ਦੇ ਉੱਤੇ ਗੰਦ ਵੀ ਬਹੁਤ ਆ, ਇਹ ਸੋਸ਼ਲ ਮੀਡੀਆ ਦੇ ਉੱਤੇ ਚੰਗੀਆਂ ਗੱਲਾਂ ਵੀ ਬਹੁਤ ਆ। ਜੇ ਤੁਹਾਡੇ ਕੋਲੇ ਅੱਧਾ ਘੰਟਾ ਹੈ, ਤੁਸੀਂ ਰੀਲਾਂ ਦੀ ਥਾਂ ਦੇ ਉੱਤੇ ਰਵੀਸ਼ ਕੁਮਾਰ ਦਾ ਪ੍ਰੋਗਰਾਮ ਦੇਖ ਲਓ, ਤੁਸੀਂ ਧਰੁਵ ਰਾਠੀ ਦਾ ਪ੍ਰੋਗਰਾਮ ਦੇਖ ਲਓ, ਤੁਸੀਂ ਆਮਿਰ ਖਾਨ ਦੀ ਇੰਟਰਵਿਊ ਪਿਛਲੇ ਦਿਨੀਂ ਕੀਤੀ ਗਈ ਆ ਉਹ ਦੇਖ ਲਓ, ਤੁਸੀਂ ਵਿਜੇ ਮਾਲਿਆ ਨੇ ਇੰਨੇ ਚਿਰਾਂ ਬਾਅਦ ਕਿਉਂ ਆਪਣੇ ਰਾਜ਼ ਖੋਲ੍ਹੇ ਆ ਉਹ ਦੇਖ ਲਓ, ਉਹਨੇ ਹੁਣ ਲੰਮੇ ਸਮੇਂ ਬਾਅਦ ਇੱਕ ਇੰਟਰਵਿਊ ਕੀਤੀ ਆ। ਇਹ ਤੁਸੀਂ ਦੇਖਣਾ ਵੀ ਤੁਸੀਂ ਚਸਕਾ ਪੱਟੇ ਹੋ ਜਾਂ ਤੁਸੀਂ ਕੰਮ ਦੀਆਂ ਗੱਲਾਂ ਆਪਦੇ ਪੱਲੇ ਨਾਲ ਬੰਨ੍ਹਣੀਆਂ। ਅਸੀਂ ਸਾਰੇ ਹੀ ਲਗਭਗ ਨਾ ਕਿਤੇ ਨਾ ਕਿਤੇ ਡੋਲਦੇ ਆ, ਤੇ ਜਦੋਂ ਕਿਤੇ ਨਾ ਕਿਤੇ ਕੋਈ ਫਸ ਜਾਂਦਾ ਆਪਾਂ ਸਾਰੇ ਉਹਦੇ ਉੱਤੇ ਤਾੜੀਆਂ ਮਾਰਦੇ ਆ। ਮੈਂ ਕਮਲ ਕੌਰ ਵਰਗੀਆਂ ਦੇ ਤੇ ਕਮਲ ਕੌਰ ਵਰਗਿਆਂ ਦੇ ਬਿਲਕੁਲ ਪੱਖ ਦੇ ਵਿੱਚ ਨਹੀਂ ਆ। ਇਹ ਸਾਡੇ ਸਮਾਜ ਦੇ ਵਿੱਚ ਉਹ ਲੋਕ ਆ ਜਿਹੜੇ ਦੱਸਦੇ ਆ ਕਿ ਗੰਦ ਥਾਂ ਥਾਂ ਦੇ ਉੱਤੇ ਫਿਰਦਾ, ਪਰ ਜਿਹੜੇ ਇਹਨਾਂ ਦੇ ਪ੍ਰਸ਼ੰਸਕ ਆ, ਕਿਸੇ ਦਾ ਕੋਈ 3 ਲੱਖ ਫੋਲੋਅਰ, ਕਿਸੇ ਦਾ 1 ਮਿਲੀਅਨ ਫੋਲੋਅਰ ਹੈ, ਉਹ ਵੀ ਗੰਦ ਹੀ ਆ। ਕੋਈ ਇਹ ਨਹੀਂ ਕਿ ਉਹ ਦੁੱਧ ਧੋਤੇ ਆ। ਉਹਨਾਂ ਨੂੰ ਇਹ ਚੀਜ਼ਾਂ ਪਸੰਦ ਆ, ਇਹ ਚੀਜ਼ਾਂ ਪੇਸ਼ ਕਰਦੇ ਆ। ਜੇ ਅੱਜ ਨੀਲੀਆਂ ਫਿਲਮਾਂ ਦੀਆਂ ਵੀ ਜਿਹੜੀਆਂ ਵੀਡੀਓ ਬਣਦੀਆਂ, ਨੀਲੀਆਂ ਫਿਲਮਾਂ ਬਣਦੀਆਂ, ਉਹਨਾਂ ਦੇ ਫੋਲੋਅਰ ਆ, ਮਤਲਬ ਉਹ ਚਾਹੁੰਦੇ ਆ ਤੇ ਉਹ ਪੇਸ਼ ਕਰਦੇ ਆ। ਜਿਹੜੇ ਲੋਕ ਧਾਰਮਿਕ ਸੋਚ ਵਾਲੇ ਆ, ਉਹ ਉੱਦਾਂ ਦੀ ਚੀਜ਼ ਲੱਭ ਲੈਂਦੇ ਆ। ਮੇਰੀ ਬੇਨਤੀ ਆ ਪੰਜਾਬੀਆਂ ਨੂੰ ਕਿ ਤੁਸੀਂ ਸਿਰਫ ਤੇ ਸਿਰਫ ਆਪਣੀ ਜ਼ਿੰਦਗੀ ਦਾ ਇੱਕੋ ਇੱਕ ਕਾਰਨ ਫੋਲੋਅਰ ਨਾ ਮੰਨੋ।
ਇਹ ਫੋਲੋਅਰ ਕਿਸੇ ਦੇ ਵੱਧ ਘੱਟ ਹੋ ਸਕਦੇ, ਪਰ ਆਪਦੇ ਆਪ ਨੂੰ ਕੀ ਜਵਾਬ ਦੇਣਾ? ਤੁਹਾਡੀ ਨੈਤਿਕਤਾ ਕਿੱਥੇ ਜੇ ਖੜ੍ਹੀ ਹੈ, ਤੁਸੀਂ ਇਸ ਗੱਲ ਦੇ ਪ੍ਰਤੀ ਖੁਦ ਜਵਾਬਦੇਹ ਆ। ਤੁਹਾਡਾ ਮੂਲ ਕੀ ਆ? ਤੁਹਾਡੇ ਸਿਧਾਂਤ ਕੀ? ਤੁਹਾਡੇ ਐਥਿਕਸ ਕੀ ਆ? ਤੁਹਾਡੀ ਜ਼ਿੰਦਗੀ ਦਾ ਤਰਕ ਕੀ ਆ? ਤੁਹਾਡੀ ਜ਼ਿੰਦਗੀ ਦੀ ਦਿਸ਼ਾ ਤੇ ਦਸ਼ਾ ਕੀ ਆ? ਤੁਹਾਡੀਆਂ ਵੀਡੀਓ, ਤੁਹਾਡੀਆਂ ਗੱਲਾਂ, ਤੁਹਾਡਾ ਬੋਲਣਾ ਚਾਲਣਾ, ਇਹ ਸਾਰਾ ਕੁਝ ਤੈਅ ਕਰਦਾ। ਜਦੋਂ ਇਹਨਾਂ ਕੁੜੀਆਂ ਦੇ ਬਾਰੇ ਕੋਈ ਜਿਉਂਦੇ ਜੀ ਬੋਲਦਾ ਨਹੀਂਗਾ, ਕਿਉਂਕਿ ਬੰਦੇ ਨੇ ਕਹਿਤਾ ਵੀ ਇਹਨੇ ਗੰਦ ਬਹੁਤ ਪਾਇਆ, ਅੱਗੋਂ ਇਹਨਾਂ ਨੇ ਦੋ ਸ਼ਬਦ ਬੋਲ ਕੇ ਪਾਤੇ, ਪੰਜਾਬੀ ਸਮਾਜ ਦੇ ਵਿੱਚ ਲਾਲਾ ਲਾਲਾ ਹੋ ਜਾਂਦੀ ਆ। ਕਹਿ ਦਿੰਦੇ ਵੀ ਲੈ ਹੁਣ ਟੰਗਤਾ, ਹੁਣ ਦੇ ਜਵਾਬ। ਲੋਕ ਇਹ ਸੋਚਦੇ ਵੀ ਭਾਈ ਗੰਦ ਦੇ ਵਿੱਚ ਆਪਾਂ ਵੱਟਾ ਮਾਰ ਕੇ ਆਪਦੇ ਤੇ ਚਿੱਕੜ ਕਿਉਂ ਪਾਉਣੇ ਆ। ਪਰ ਆਪਾਂ ਨੂੰ ਪੰਜਾਬੀਆਂ ਨੂੰ ਉਹਦਾ ਸਾਥ ਦੇਣਾ ਪਊਗਾ ਜਿਹੜੇ ਲੋਕ ਚੰਗਾ ਕੰਮ ਕਰਦੇ ਆ। ਜਿਹੜੇ ਲੋਕ ਗਲਤ ਕੰਮ ਕਰਦੇ ਉਹਨਾਂ ਨੂੰ ਸਮਝਾਉਣਾ ਪਊਗਾ, ਉਹਨਾਂ ਨੂੰ ਰੋਕਣਾ ਪਊਗਾ, ਡੱਕਣਾ ਪਊਗਾ। ਇਹ ਕਮਲ ਕੌਰ, ਮੈਂ ਫੇਰ ਇਹ ਗੱਲ ਕਹਿੰਦਾ, ਸਾਡੇ ਕੋਲੇ ਇੱਕ ਉਦਾਹਰਨ ਆ। ਇਹੋ ਜਿਹੀਆਂ ਬਹੁਤ ਹੋਰ ਆ ਤੇ ਇਹੋ ਜਿਹੇ ਬੰਦੇ ਵੀ ਬਹੁਤ ਹੋਰ ਆ, ਜਿਹੜੇ ਕਿ ਗਾਲਾਂ ਕੱਢ ਕੇ ਗੱਡੀਆਂ ਲੈ ਗਏ, ਜਿਹੜੇ ਕਿ ਗੰਦੀਆਂ ਗੱਲਾਂ ਕਰਕੇ, ਅਸ਼ਲੀਲ ਗੱਲਾਂ ਕਰਕੇ ਜਿਨ੍ਹਾਂ ਨੇ ਕੋਠੀਆਂ ਕਾਰਾਂ ਬਣਾਈਆਂ, ਤੇ ਬਣਾਈਆਂ ਤੁਸੀਂ ਸਾਰਿਆਂ ਨੇ ਆ, ਉਹਨਾਂ ਲੋਕਾਂ ਨੇ ਬਣਾਈਆਂ ਜਿਹੜੇ ਲੋਕਾਂ ਨੇ ਇਹਨਾਂ ਦੇ ਉੱਤੇ ਵਕਤ ਬਰਬਾਦ ਕੀਤਾ, ਵਕਤ ਖਰਚ ਕੀਤਾ, ਕਿਉਂਕਿ ਅੱਜ ਕੱਲ੍ਹ ਪੈਸੇ ਮਿਲਦੇ ਵਾਚ ਟਾਈਮ ਦੇ। ਤੁਹਾਨੂੰ ਕਿੰਨੀ ਦੇਰ ਤੱਕ ਦੇ ਲਈ ਦੇਖਿਆ ਗਿਆ, ਤੁਸੀਂ ਆਪਦੀ ਦੇਰ, ਆਪਦਾ ਸਮਾਂ ਇਹਨਾਂ ਦੇ ਉੱਤੇ ਖਰਚ ਕੀਤਾ, ਉਹ ਅੱਜ ਦੇ ਹਾਲਾਤ ਦੇ ਵਿੱਚ ਪਹੁੰਚ ਗਏ ਆ। ਇਹਨਾਂ ਦੇ 4-4, 5-5 ਲੱਖ ਫੋਲੋਅਰ ਹੋ ਗਏ ਆ। ਆਜੋ ਆਪਾਂ ਜ਼ਿੰਦਗੀ ਦੇ ਵਿੱਚ ਇਕੱਲੇ ਫੋਲੋਅਰ ਵਾਸਤੇ ਨਾ ਕੰਮ ਕਰੀਏ ਵੀ ਮੇਰੇ ਫੋਲੋਅਰ ਇੰਨੇ ਹੋਣੇ ਚਾਹੀਦੇ ਆ, ਮੈਂ ਫੋਲੋਅਰ ਵਧਾਉਣੇ ਆ, ਮੈਂ ਐਂ ਕਰਨਾ। ਕਈ ਲੋਕ ਇੰਨੇ ਪਾਇਦਾਰ ਹੁੰਦੇ, ਉਹਨਾਂ ਨੂੰ ਫੋਲੋਅਰ ਭਾਵੇਂ ਇੱਕ ਵੀ ਨਾ ਹੋਵੇ, ਪਰ ਉਹ ਗੱਲ ਇੰਨੀ ਸਿਆਣੀ ਕਰਦੇ, ਬੰਦਾ ਕਹਿੰਦਾ ਵੀ ਯਾਰ ਇਹਦਾ ਸੋਸ਼ਲ ਮੀਡੀਆ ਅਕਾਊਂਟ ਮੈਂ ਬਣਾ ਕੇ ਦੇਵਾਂ, ਇਹਦੀ ਗੱਲ ਫੈਲਣੀ ਚਾਹੀਦੀ ਆ। ਕਈ ਲੋਕ ਐਸੇ ਹੁੰਦੇ, ਬੰਦਾ ਕਹਿੰਦਾ ਵੀ ਯਾਰ ਆਹ ਤਾਂ ਭਾਰ ਆ ਧਰਤੀ ਦੇ ਉੱਤੇ। ਸੋ ਤੁਸੀਂ ਕਿਹੜੇ ਪਾਸੇ ਖੜ੍ਹੇ ਹੋ, ਇਹ ਆਪ ਸੋਚੋ। ਇਹ ਕੰਚਨ ਕੁਮਾਰੀ ਕਮਲ ਕੌਰ ਬਣ ਕੇ ਪੰਜਾਬੀਆਂ ਨੂੰ ਬਦਨਾਮ ਕਰ ਗਈ। ਪੰਜਾਬੀ ਚੰਗੇ ਬਹੁਤ ਆ, ਪਰ ਪੰਜਾਬੀਆਂ ਦੇ ਵਿੱਚ ਊਤ ਵੀ ਹੈਗੇ ਆ, ਜਿਹੜੇ ਕਿ ਉਹ ਭਾਵੇਂ ਕੰਚਨ ਕੁਮਾਰੀ ਬਣ ਜਾਣ ਤੇ ਭਾਵੇਂ ਕਮਲ ਕੌਰ ਬਣ ਜਾਣ ਤੇ ਭਾਵੇਂ ਕਮਲ ਖਾਨ ਬਣ ਜਾਣ ਤੇ ਭਾਵੇਂ ਕੁਝ ਹੋਰ ਬਣ ਜਾਣ, ਬੰਦੇ ਦੀ ਮੱਤ ਤਾਂ ਉਹੋ ਜਿਹੀ ਰਹਿਣੀ ਆ। ਅਸੀਂ ਕਿਸੇ ਦੇ ਲਈ ਕੋਈ ਵਿਸ਼ੇਸ਼ ਨਹੀਂ ਆਪਾਂ ਰਾਹ ਰੱਖ ਸਕਦੇ ਵੀ ਤੂੰ ਐਦਾਂ ਦਾ ਹੈ, ਤੂੰ ਐਦਾਂ ਦੀ ਹੈ। ਸੋ ਮਤਲਬ ਇਹ ਜੀ ਕਿ ਕੁੱਲ ਮਿਲਾ ਕੇ ਸਿੱਟਾ ਇਹ ਆ ਕਿ ਜੋ ਉਹਦੇ ਨਾਲ ਹੋਇਆ, ਉਹਦੇ ਤੋਂ ਆਪਾਂ ਸਬਕ ਲਈਏ। ਪੁਲਿਸ ਇਸ ਮਾਮਲੇ ਦੀ ਪੜਤਾਲ ਕਰੂਗੀ, ਵਿੱਚੋਂ ਸ਼ਾਇਦ ਸੱਚ ਨਿਕਲ ਕੇ ਆ ਜਾਵੇ ਵੀ ਭਾਈ ਇਹ ਕਤਲ ਕੀਤਾ ਗਿਆ, ਉਹ ਕਿਸੇ ਚੀਜ਼ ਦੀ ਵਾਧ ਘਾਟ ਦੇ ਵਿੱਚ ਮਾਰੀ ਗਈ, ਕੋਈ ਹੋਰ ਕਾਰਨ ਆ, ਇਹਦੇ ਪਿੱਛੇ ਕੋਈ ਸਾਜ਼ਿਸ਼ ਆ ਜਾਂ ਕੀ ਆ। ਪਰ ਹਾਂ, ਇੰਨੀ ਗੱਲ ਜ਼ਰੂਰ ਆ ਵੀ ਭਾਈ ਆਪਾਂ ਕੱਲੇ ਫੋਲੋਅਰ ਦੇ ਵਾਸਤੇ ਜੰਗ ਨਾ ਲੜੀਏ। ਇਹਦੇ ਤੋਂ ਬਾਅਦ ਜਿਹੜੇ ਮੁੰਡੇ ਕੁੜੀਆਂ ਗੰਦ ਪਾਉਂਦੇ ਆ, ਸੋਸ਼ਲ ਮੀਡੀਆ ਦੇ ਉੱਤੇ ਅਸ਼ਲੀਲ ਗੱਲਾਂ ਕਰਦੇ ਆ, ਜਿਹੜੇ ਗੰਦੀਆਂ ਗੱਲਾਂ ਕਰਦੇ ਆ, ਜਿਹੜੇ ਆਪਦੇ ਪ੍ਰਸ਼ੰਸਕ ਵਰਗ ਦਾ ਦਾਇਰਾ ਵਧਾਉਣ ਦੇ ਲਈ ਊਲ ਜਲੂਲ ਗੱਲਾਂ ਕਰਦੇ ਆ, ਉਹਨਾਂ ਨੂੰ ਵੀ ਮੇਰੀ ਬੇਨਤੀ ਹੈ ਵੀ ਭਾਈ ਤੁਸੀਂ ਵੀ ਰੁਕ ਜਾਓ। ਤੁਹਾਨੂੰ ਕੋਈ ਹੋਰ ਰੋਕੇ ਨਾ ਰੋਕੇ, ਤੁਹਾਡੇ ਟੱਬਰ ਦੇ ਜੀ ਕਿਉਂ ਨਹੀਂ ਰੋਕਦੇ? ਕੀ ਕਿਸੇ ਕੁੜੀ ਨੂੰ ਇਸ ਗੱਲ ਦਾ ਡਰ ਨਹੀਂ ਹੁੰਦਾ ਕਿ ਮੇਰਾ ਬਾਪ ਜਦੋਂ ਸੋਚੂਗਾ ਜਾਂ ਮੇਰੇ ਬਾਪ ਦੇ ਮੂਹਰੇ ਜਦੋਂ ਚੀਜ਼ ਆ ਗਈ, ਜਾਂ ਕਿਸੇ ਨੇ ਮੇਰੇ ਬਾਪ ਨੂੰ, ਮੇਰੇ ਭਰਾ ਨੂੰ, ਮੇਰੇ ਘਰ ਵਾਲੇ ਨੂੰ, ਮੇਰੇ ਚਾਚੇ ਨੂੰ, ਮੇਰੇ ਤਾਏ ਨੂੰ, ਮੇਰੇ ਮਾਮੇ ਨੂੰ, ਮੇਰੇ ਫੁੱਫੜ ਨੂੰ, ਮੇਰੇ ਮਾਸੜ ਨੂੰ ਕਿਸੇ ਨੇ ਦੱਸਿਆ ਤੇ ਫਿਰ ਮੇਰੀ ਕਿੰਨੀ ਬਦਨਾਮੀ ਹੋਊਗੀ? ਮਤਲਬ ਇਹ ਆ ਕਿ ਅੱਜ ਬਦਨਾਮੀ ਦੇ ਵਿੱਚੋਂ ਵੀ ਮਸ਼ਹੂਰੀ ਖੱਟ ਕੇ ਮਾਣ ਮਹਿਸੂਸ ਕੀਤਾ ਜਾਂਦਾ। ਜਿਹੜੀਆਂ ਗੱਲਾਂ ਨੂੰ ਆਪਾਂ ਪਹਿਲਾਂ ਸੋਚਦੇ ਸੀ ਕਿ ਇਹ ਤਾਂ ਬਦਨਾਮੀ ਦੀਆਂ ਪ੍ਰਤੀਕ ਆ, ਉਹਨਾਂ ਗੱਲਾਂ ਨੂੰ ਅੱਜ ਲੋਕ ਫੋਲੋਅਰ ਵਧਾਉਣ ਦੀ ਗੱਲ ਕਹਿੰਦੇ ਵੀ ਇਹ ਮੇਰੇ ਇਦਾਂ ਫੋਲੋਅਰ ਵੱਧਦੇ ਆ, ਮੈਂ ਫੁੱਫੜ ਤੋਂ ਕੀ ਕਰਾਉਣਾ, ਮੇਰੇ ਫੋਲੋਅਰ ਵੱਧਦੇ ਆ, ਮੈਂ ਵੀਰੇ ਤੋਂ ਕੀ ਕਰਾਉਣਾ, ਮੇਰੇ ਫੋਲੋਅਰ ਵੱਧਦੇ ਆ। ਸਮਾਜ ਦਾ ਸੱਚੀ ਮੁੱਚੀ ਐਥਿਕਸ ਦੇ ਤੌਰ ਦੇ ਉੱਤੇ, ਸਿਧਾਂਤਕ ਤੌਰ ਦੇ ਉੱਤੇ ਸੱਤਿਆਨਾਸ਼ ਹੋਇਆ ਪਿਆ ਤੇ ਪੰਜਾਬੀ ਸਮਾਜ ਦੇ ਵਿੱਚ ਇਹ ਕੁਝ ਹੋਣਾ, ਇਹ ਸੱਚੀ ਮੁੱਚੀ ਬਹੁਤ ਹੈਰਾਨੀ ਵਾਲੀ ਤੇ ਦੁੱਖ ਵਾਲੀ ਗੱਲ ਆ। ਜਿੰਨੀ ਛੇਤੀ ਪੰਜਾਬੀ ਸਮਾਜ ਨੇ ਪਲਟੀ ਮਾਰੀ ਆ, ਚੰਗੇ ਤੋਂ ਉਲਟ ਪਾਸੇ ਨੂੰ ਜਿਵੇਂ ਸਾਡੀ ਜਵਾਨੀ ਦਾ ਵੱਡਾ ਹਿੱਸਾ ਤੁਰਿਆ, ਇਹ ਸੱਚੀ ਮੁੱਚੀ ਹੈਰਾਨ ਕਰਨ ਦੀ ਗੱਲ ਆ। ਇਦਾਂ ਹੁੰਦਾ ਨਹੀਂ ਸੀ ਪਹਿਲਾਂ, ਇਦਾਂ ਹੋਣਾ ਵੀ ਨਹੀਂ ਸੀ ਚਾਹੀਦਾ, ਇਦਾਂ ਕਦੇ ਵੀ ਨਾ ਹੁੰਦਾ। ਇਹਦੇ ਬਾਰੇ ਤਾਂ ਅਸੀਂ ਇੱਛਾ ਰੱਖ ਸਕਦੇ ਹਾਂ ਨਾ, ਪਰ ਮੇਰੀ ਫਿਰ ਜਾਂਦੇ ਜਾਂਦੇ ਬੇਨਤੀ ਆ ਕਿ ਤੁਸੀਂ ਭਾਈ ਆਪਣੇ ਆਪ ਨੂੰ ਜਵਾਬਦੇਹ ਵੀ ਹੁੰਨੇ ਆ। ਤੁਸੀਂ ਇੱਥੇ ਚੰਗਿਆਂ ਵਾਲੇ ਪਾਸੇ ਖੜਨਾ ਕਿ ਗੰਦਿਆਂ ਵਾਲੇ ਪਾਸੇ ਖੜਨਾ? ਤੁਸੀਂ ਚੰਗੇ ਵਿਚਾਰ ਪੇਸ਼ ਕਰਨੇ ਆ ਕਿ ਤੁਸੀਂ ਲੁੱਚ ਘੜੁੱਚ ਪੇਸ਼ ਕਰਨਾ? ਤੁਹਾਡੇ ਪ੍ਰਸ਼ੰਸਕ ਵਰਗ ਦੇ ਲੋਕ ਆ ਜਿਹੜੇ, ਉਹ ਕਿੰਨੇ ਕੁ ਆ? ਅੱਜ ਤੁਸੀਂ ਦੇਖ ਲਓ, Kamal Kaur ਦੇ ਤੇ 3 ਲੱਖ ਤੋਂ ਵੱਧ ਫੋਲੋਅਰ ਆ, ਉਹਦੇ ਹੁਣ ਸੰਸਕਾਰ ਦੇ ਉੱਤੇ ਕਿੰਨੇ ਕੁ ਲੋਕ ਜਾਣੇ ਆ, ਭੋਗ ਤੇ ਕਿੰਨੇ ਕੁ ਲੋਕ ਜਾਣੇ ਆ? ਜੇ ਕਿਸੇ ਨੇ ਕੁਝ ਚੰਗਾ ਕੰਮ ਕੀਤਾ ਹੋਵੇ ਤੇ ਉੱਥੇ ਲੋਕਾਂ ਦਾ ਜਿਹੜਾ ਨਾ ਖੜਨ ਨੂੰ, ਉੱਥੇ ਪੈਰ ਧਰਨ ਨੂੰ ਕੋਈ ਜਗ੍ਹਾ ਨਹੀਂ ਮਿਲਦੀਗੀ। ਇਸ ਕਰਕੇ ਸੋਚੋ ਵੀ ਤੁਸੀਂ ਕਿਹੜੀ ਪਾਲ ਦੇ ਵਿੱਚ ਖੜਨਾ, ਕਿਹੜੀ ਥਾਂ ਤੇ ਖੜਨਾ।